ਜਾਨਵਰ ਤੇ ਅੱਜ ਕੇ ਬਾਈ?
ਇਹ ਅਰਜਨ ਰੌਲੀ ਵਾਲੇ ਦੀ ਵਛੇਰੀ ਆ ਬਈ।
ਠੀਕ ਆ ਬਾਈ।
ਹਾਂਜੀ ਹਾਂਜੀ।
ਗਾਰੰਟੀ ਨਾਲ ਦੋਸਤੋ ਅਰਜਨ ਰੌਲੀ ਵਾਲੇ ਦੀ ਵਛੇਰੀ ਆ। ਬਾਕੀ ਤੁਸੀਂ ਮੂੰਹ ਮੱਥਾ ਦੇਖ ਸਕਦੇ ਹੋ ਵਛੇਰੀ ਦਾ ਚੰਗਾ, ਇਹ ਵੀ ਵਛੇਰੀ ਚੰਗਾ ਕੱਦ ਕਾਠ ਕਰਨ ਵਾਲੀ ਆ, ਚੰਗੀ ਵਛੇਰੀ ਆ।
ਇਹਦੀ ਉਮਰ 10 ਕੁ ਮਹੀਨੇ ਹੋ ਗਈ ਬਈ।
ਉਮਰ 10 ਮਹੀਨੇ ਦੀ ਆ। ਚੰਗੀ ਅਰਜਨ ਰੌਲੀ ਵਾਲੇ ਦੀ ਗਾਰੰਟੀ ਨਾਲ ਵਛੇਰੀ ਆ ਇਹ, ਚੰਗੀ ਵਛੇਰੀ ਆ ਦੋਸਤੋ। ਲੱਤ ਦੀ ਨਾਲੀ ਨੂੰ ਵੀ ਤੁਸੀਂ। ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਬਈ, ਵਧੀਆ।
ਬਾਈ, ਕੀ ਡਿਮਾਂਡ ਕਰਦੇ ਵਛੇਰਾ ਬਾਈ ਇਹ?
ਹਾਂਜੀ ਹਾਂਜੀ।
ਕਿਹੜੇ ਘੋੜੇ ਦਾ ਵੀਰੇ ਇਹ?
ਇਹ ਬਈ ਜੈਤੋ ਵਾਲੇ ਦੇਵਸ਼ਾਨ ਘੋੜੇ ਦਾ ਜਿਹੜਾ ਐਕਸਪਾਇਰ ਹੋ ਗਿਆ, ਉਹਦਾ ਬੱਚਾ ਬਈ ਇਹ।
ਠੀਕ ਆ ਬਾਈ। ਠੀਕ ਆ ਬਾਈ, ਇਹਦੀ ਜਿਹੜਾ ਕੱਦ ਕਾਠ ਮਾਂ ਦਾ ਕਿੰਨਾ ਸੀ ਬਾਈ?
ਇਹਦੀ ਮਾਂ ਦਾ ਕੱਦ ਸੀਗਾ ਬਈ 61 ਇੰਚ।
ਠੀਕ ਆ ਬਾਈ।
ਹਾਂ, ਹੁਣ ਇਹ ਹੋ ਗਿਆ 7 ਕੁ ਮਹੀਨਿਆਂ ਦਾ ਹੋ ਗਿਆ।
ਹਾਂਜੀ ਬਾਈ।
ਹਾਂ ਹਾਂ।
ਕੱਦ ਕੁੱਦ ਚੰਗਾ ਕਰੂਗਾ ਬਾਈ, ਚੰਗਾ ਘੋੜਾ ਬਣਨ ਵਾਲਾ ਵਛੇਰਾ, ਕੰਨ ਕਨੌਤੀ ਦਾ ਚੰਗਾ।
ਹਾਂ ਹਾਂ ਬਈ, ਕਰ ਜੂਗਾ। ਹਾਂਜੀ ਹਾਂਜੀ ਬਈ।
ਤਾਂ ਸਪੋਰਟ ਤਾਂ ਦੋਸਤੋ ਤਕਰੀਬਨ ਤਕਰੀਬਨ ਹਰੇਕ ਘੋੜੇ ਦੇ ਆਈ ਜਾਂਦੇ ਨੇ ਤੇ ਸਪੋਰਟ ਜ਼ਰੂਰ ਨੇ, ਪਰ ਵਛੇਰਾ ਚੰਗਾ ਬਣਨ ਵਾਲਾ, ਲੱਤ ਦੀ ਨਾਲੀ ਨੂਲੀ ਬੜੀ ਚੰਗੀ ਹੈਗੀ। ਸਬਾਈ ਵਾਲੇ ਘਰੇ ਜਾ ਕੇ ਵਛੇਰਾ ਪੂਰਾ ਚੰਗਾ ਬਣੂਗਾ ਬਾਈ। ਅਗਲੀ ਘੋੜੀ ਤੇ ਆ ਜਾਈਏ।
ਹਾਂਜੀ ਹਾਂਜੀ। ਇਹ ਆ ਬਈ ਭਾਗਸਰ ਵਾਲੇ ਸੁਲਤਾਨ ਘੋੜੇ ਦੀ ਆਪ ਆ।
ਠੀਕ ਆ ਬਾਈ।
ਤੇ 5 ਸਾਲ ਦੀ ਹੋ ਗਈ ਇਹ ਉਮਰ।
5 ਸਾਲ ਦੀ ਹੋ ਗਈ ਬਾਈ।
ਹਾਂਜੀ ਹਾਂਜੀ।
ਪਹਿਲਾਂ ਰਿਜ਼ਲਟ ਆ ਚੁੱਕਿਆ ਇਹਦਾ?
ਹਾਂ ਬਈ, ਇੱਕ ਵਛੇਰੀ ਸੀਗੀ, 5 ਮਹੀਨੇ ਹੋ ਗਏ ਪਹਿਲਾਂ।
ਘੋੜੀ ਦਾ ਬਾਈ ਮੂੰਹ ਘੁਮਾਇਓ ਇੱਧਰ ਨੂੰ। ਦੋਸਤੋ, ਘੋੜੀ ਦੇ ਵਿੱਚ ਕੁਆਲਿਟੀ ਬੜੀ ਆ, ਘੋੜੀ ਕੱਦ ਕਾਠ ਦੀ ਵੀ ਚੰਗੀ ਆ, ਖੁਰਨੀ ਨੀਵੀਂ ਆ ਤਾਂ ਕਰਕੇ ਥੋੜਾ ਪਤਾ ਨਹੀਂ ਲੱਗ ਰਿਹਾ। ਫੇਸ ਕੁਆਲਿਟੀ ਬਹੁਤ ਸੋਹਣੀ ਆ ਘੋੜੀ ਦੀ, ਜਿਹੜਾ ਮੂੰਹ ਮੱਥੇ ਦੀ ਚੰਗੀ ਆ ਘੋੜੀ, ਤੁਸੀਂ ਦੇਖ ਸਕਦੇ ਹੋ। ਧੌਣ ਗਰਦਨ ਦੀ ਬੜੀ ਚੰਗੀ ਆ ਨਾ, ਪਿੱਠ ਪੁੜਾ ਚੰਗਾ ਹੈਗਾ, ਜਿਵੇਂ ਆਪਾਂ 16 ਕਰਾਂ ਸੰਪੂਰਨ ਕਹਿ ਦਿੰਦੇ ਆ, ਉਹ ਚੀਜ਼ ਆ ਬਾਈ। ਜਿਹੜਾ ਸਾਰੀਆਂ ਦਾ ਰੇਟ ਆ ਉਹ ਬਾਈ ਹੁਣੀ ਫੋਨ ਤੇ ਹੀ ਕਰਨਗੇ, ਕਿਉਂਕਿ ਇੱਕ ਬਾਈ ਮੈਸਾ ਵਿੱਚੋਂ ਕਿਸੇ ਪਾਸੇ ਜਾਣਾ ਪਿਆ ਕੋਈ ਐਮਰਜੈਂਸੀ, ਰੇਟ ਬਾਈ ਕਰਦਾ ਵਾ। ਬਾਈ ਆਹ ਵਛੇਰੀ ਦਾ?
ਇਹ ਬਈ ਉਮਰ ਦੀ 4 ਦੰਦ ਆ, ਕੱਦ ਦਾ ਹੋਊਗਾ 60 ਕੁ ਇੰਚ।
ਠੀਕ ਆ ਬਾਈ। ਠੀਕ ਆ ਬਾਈ।
ਤੇ ਇਹ ਬਈ ਅਨਨੋਨ ਆਪਾਂ ਲਈ ਸੀਗੀ ਨਾਭਿਓਂ।
ਠੀਕ ਆ ਬਾਈ।
ਹਾਂ ਬਈ।
ਆਹ ਘੋੜੀ ਬਾਈ ਇਸ ਟਾਈਮ ਗੱਭਣ ਆ ਜੀ?
ਨਹੀਂ, ਇਹ ਬਈ ਦੋਵੇਂ ਖਾਲੀ ਆ ਘੋੜਾ।
ਦੋਨੇ ਹੀ ਖਾਲੀ ਆ।
ਹਾਂ ਹਾਂ।
ਠੀਕ ਆ ਬਾਈ। ਤੇ ਅਗਲੀ ਜਾਨਵਰ ਤੇ ਅੱਜ ਕੇ ਬਾਈ?
ਇਹ ਅਰਜਨ ਰੌਲੀ ਵਾਲੇ ਦੀ ਵਛੇਰੀ ਆ ਬਈ।
ਠੀਕ ਆ ਬਾਈ।
ਹਾਂਜੀ ਹਾਂਜੀ।
ਗਾਰੰਟੀ ਨਾਲ ਦੋਸਤੋ ਅਰਜਨ ਰੌਲੀ ਵਾਲੇ ਦੀ ਵਛੇਰੀ ਆ। ਬਾਕੀ ਤੁਸੀਂ ਮੂੰਹ ਮੱਥਾ ਦੇਖ ਸਕਦੇ ਹੋ ਵਛੇਰੀ ਦਾ ਚੰਗਾ, ਇਹ ਵੀ ਵਛੇਰੀ ਚੰਗਾ ਕੱਦ ਕਾਠ ਕਰਨ ਵਾਲੀ ਆ, ਚੰਗੀ ਵਛੇਰੀ ਆ। ਜਿਹੜਾ
ਇਹਦੀ ਉਮਰ 10 ਕੁ ਮਹੀਨੇ ਹੋ ਗਈ ਬਈ।
ਉਮਰ 10 ਮਹੀਨਿਆਂ ਦੀ ਆ।
ਹਾਂਜੀ।
ਚੰਗੀ ਅਰਜਨ ਰੌਲੀ ਵਾਲੇ ਦੀ ਗਾਰੰਟੀ ਨਾਲ ਵਛੇਰੀ ਆ ਇਹ, ਚੰਗੀ ਵਛੇਰੀ ਆ ਦੋਸਤੋ। ਲੱਤ ਦੀ ਨਾਲੀ ਨੂੰ ਵੀ ਤੁਸੀਂ ਪਿੱਠ ਥੋੜਾ ਦੇਖ ਸਕਦੇ ਹੋ।
ਇਹ ਬਈ ਪਰ ਸੇਲ ਨਹੀਂ ਹੈ, ਆਪਣੇ ਘਰੇ ਰੱਖੀ ਵੀ ਆ।
ਠੀਕ ਹੈ ਜੀ।
ਇਹਦਾ ਵੈਸੇ ਹੀ ਲੈ ਕੇ ਆਂਦੀ, ਡਰਨੋਂ ਡਰਨੋਂ ਹਟ ਜੂਗੀ।
ਦਿਖਾਉਣ ਵਾਸਤੇ ਲੈ ਕੇ ਆਂਦੀ ਆ ਬਾਈ ਸੇਲ, ਇਹ ਨਾਟ for sale ਆ ਦੋਸਤੋ, ਇਹ ਸੇਲ ਨਹੀਂ ਕਰਨੀ ਹੈਗੀ ਵੀਰ ਕਹਿੰਦਾ।
ਹਾਂ ਹਾਂ ਬਈ।
ਤੇ ਬਾਕੀ ਜਿਹੜੀਆਂ ਤੁਹਾਨੂੰ ਆਹ ਤਿੰਨ ਜਾਨਵਰ ਦਿਖਾਏ ਆ, ਇਹ ਸੇਲ ਕਰਨੇ ਹੈਗੇ।
ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਜਿਹੜਾ ਫੋਨ ਨੰਬਰ ਦਾ ਫੋਨ ਆਪਾਂ ਦੇ ਦਿਆਂਗੇ।
ਨੰਬਰ ਦੱਸ ਬਾਈ ਦਾ ਨੰਬਰ ਹੈਗਾ ਜੀ 9815550350।
ਦੁਬਾਰਾ ਬੋਲ ਦਿਓ ਵੀਰੇ।
9815550350।
ਲੋਕੇਸ਼ਨ ਕੀ ਹੈ ਵੀਰ ਤੁਹਾਡੀ?
ਭਗਤਾ ਭਾਈ ਕਾ ਬਈ।
ਭਗਤਾ ਭਾਈ ਕਾ ਜੀ। ਬਾਈ ਨਾਲ ਸੰਪਰਕ। ਬਾਈ, ਘੋੜਾ ਵੀ ਰੱਖਦੇ ਹੋ ਜੀ?
ਹਾਂਜੀ ਬਈ, ਘੋੜਾ ਪਹਿਲਾਂ ਤਾਂ ਸੇਲ ਕਰਤਾ ਸੀਗਾ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ, ਅਰਜਨ ਰੌਲੀ ਵਾਲੇ ਦਾ ਬੱਚੇ ਸੀ, ਉਹ ਸੇਖੇ ਕਲਾਂ ਸੇਲ ਕਰਤਾ।
ਓਕੇ, ਸੇਖੇ ਕਲਾਂ ਸੇਲ ਕਰਤਾ।
ਹਾਂਜੀ, ਹਾਂਜੀ।
ਠੀਕ ਆ ਬਾਈ, ਉਹ ਵੀ ਜਾਨਵਰ ਆਪਣੇ ਹੀ ਨੇ ਬਾਈ?
ਹਾਂਜੀ, ਉਹ ਬਈ ਉਹ ਸੇਲ ਹੋਣਗੀਆਂ ਵਛੇਰੀਆਂ ਆਪਣੀਆਂ ਹੀ ਆ।
ਇਹ ਵਛੇਰੀਆਂ ਸੇਲ ਹੋ ਗਈਆਂ ਹੋਈਆਂ ਦੋਸਤੋ। ਵੈਸੇ ਸ਼ੌਂਕ ਕਰਾ ਦਿੰਦੇ ਆ ਤੁਹਾਡਾ, ਵਛੇਰੀਆਂ ਦਿਖਾ ਦਿੰਦੇ ਆ। ਆਹ ਵਛੇਰੀ ਉਮਰ ਦੀ ਛੋਟੀ ਆ, ਵਛੇਰੀ ਬਹੁਤ ਚੰਗੀ ਹੈ। ਜਿਹੜਾ ਵੀਰ ਨੇ ਨੰਬਰ ਦੇਤਾ, ਐਡਰੈਸ ਜਿਹੜਾ ਬਾਈ ਦਾ ਲੋਕੇਸ਼ਨ ਆ ਉਹ ਭਗਤਾ ਭਾਈ ਕਾ। ਫੋਨ ਨੰਬਰ ਜਿਹੜਾ ਆਪਾਂ ਇਹਦੇ ਵਿੱਚ ਵੀ ਦੇ ਦਿਆਂਗੇ, ਵੀਡੀਓ ਦੇ ਉੱਪਰ ਲਾ ਦਿਆਂਗੇ। ਬਾਕੀ ਘੋੜੀਆਂ ਤਕਰੀਬਨ ਸਾਰੀਆਂ ਹੀ ਚੰਗੀਆਂ ਨੇ, ਤੁਸੀਂ ਸਾਰਿਆਂ ਨਾਲ ਹੀ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਮੇਰੇ ਦਿਲ ਦਾ ਪੁੱਛੋ ਤਾਂ ਆਹ ਘੋੜੀ ਪੂਰਾ ਫਾਇਦੇ ਦਾ ਸੌਦਾ ਹੈਗਾ, ਕਿਉਂਕਿ ਘੋੜੀ ਦੇ ਵਿੱਚ ਗੁਲਾਬੀਪਣ ਬਹੁਤ ਜ਼ਿਆਦਾ ਹੈ। ਚੰਗੀ ਪਿੱਠ ਪੁੜੇ ਦੀ ਘੋੜੀ ਹੈਗੀ, ਸੋਹਣੀ ਘੋੜੀ ਆ, ਫੇਸ ਕੁਆਲਿਟੀ ਬਹੁਤ ਆ, ਗਰਦਨ ਦੀ ਬੜੀ ਲੰਮੀ ਲੰਮੀ ਆ, ਚੰਗੀ ਘੋੜੀ ਆ ਦੋਸਤੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।